ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਕਾਟਨ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਤੇ ਬੜੇ ਬੜੇ ਟੌਪ ਦੇ ਪ੍ਰਿੰਟ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਨਾਲ ਆ ਗਏ ਜੇ। ਤੇ ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ। ਪਹਿਲਾ ਸੂਟ ਚੈੱਕ ਕਰਿਓ ਜੀ, ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ, ਮਜੈਂਟਾ ਸ਼ੇਡ, ਨੈਕ ਦੇ ਉੱਤੇ ਵਰਕ ਜੇ ਬੜਾ ਪਿਆਰਾ, ਬਹੁਤ ਸ਼ਾਨਦਾਰ ਹੈਵੀ ਨੈਕ ਦੇ ਨਾਲ ਸੂਟ ਚੈੱਕ ਕਰ ਲਿਓ। ਤੇ ਪ੍ਰਾਈਸ ਜਿਹੜੇ ਤੁਹਾਨੂੰ ਦੇਣੇ ਅੱਜ ਆਪਾਂ, ਉਹ ਤਾਂ ਸੁਪਰ ਡੁਪਰ ਵਾਲੇ ਹੋ ਜਾਣਗੇ। ਸੂਟ ਜਿਹੜੇ ਆ ਉਹ ਵੀ ਬਹੁਤ ਟੌਪ ਦੇ ਤੇ ਬਹੁਤ ਜ਼ਿਆਦਾ ਸੋਹਣੇ ਨੇ। ਆਹ ਸੂਟ ਦਾ ਓਰੀਜਨਲ ਕਲਰ ਮਿਲ ਜੂ ਤੁਹਾਨੂੰ। ਇਹ ਹੈਗਾ ਜੇ ਫੈਬਰਿਕ ਆਊਗਾ ਜੇ ਕੈਮਰਿਕ ਕਾਟਨ ਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਬੜਾ ਪਿਆਰਾ ਸੌਫਟ ਤੇ ਪੂਰੀ ਟੌਪ ਦੀ ਕੁਆਲਿਟੀ ਦੇ ਨਾਲ ਜੇ। ਬਾਟਮ ਜਿਹੜੀ ਜੇ ਉਹ ਵੀ ਆਊਗੀ ਪਲੇਨ ਇਹਦੇ ਨਾਲ ਤੇ ਦੁਪੱਟਾ ਆਊਗਾ ਜੇ ਮਲ ਕਾਟਨ ਦਾ। ਚੈੱਕ ਕਰਿਓ, 1.25 2 ਮੀਟਰ ਦੀ ਕੱਟ ਜੇ। ਦੁਪੱਟਾ ਖੋਲ੍ਹ ਕੇ ਦਿਖਾ ਦਿਓ ਇਹਦਾ। 1.25 2 ਮੀਟਰ ਦੀ ਕੱਟ ਦੇ ਨਾਲ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਦੁਪੱਟਾ ਵੇਖ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਜੈਪੁਰੀ ਦੁਪੱਟਾ ਬਣਿਆ ਜੇ। ਆ ਲਓ ਜੀ, ਚੈੱਕ ਕਰ ਲਓ। ਇਹ ਵੀ ਆ ਗਿਆ ਜੇ ਕਾਟਨ ਦਾ ਤੇ ਬਹੁਤ ਟੌਪ ਦੀ ਕੁਆਲਿਟੀ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 590 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਜੇ ਸੈਕਿੰਡ ਕਲਰ ਚੈੱਕ ਕਰ ਲਓ। ਇਹ ਦੋ ਸੂਟ ਨੇ ਤੇ ਦੋਵੇਂ ਕਲਰ ਜਿਹੜੇ ਆ ਇਹ ਤੁਹਾਨੂੰ ਮਿਲ ਜਾਣਗੇ ਜੇ 590 ਰੁਪਈਆਂ ਦੇ ਨਾਲ। ਇਸ ਤੋਂ ਬਾਅਦ ਜਿਹੜੇ ਸੂਟ ਆਉਣੇ ਉਹ ਪਲੱਸ ਰੇਂਜ ਦੇ ਵਿੱਚ ਆਉਣੇ ਜੇ। ਵਰਕ ਚੈੱਕ ਕਰਿਓ, ਐਮਬ੍ਰੋਇਡਰੀ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਪਾਕਿਸਤਾਨੀ ਸਟਾਈਲ ਵਰਕ ਬਣਿਆ। ਬਾਟਮ ਪਲੇਨ ਆ, ਦੁਪੱਟਾ ਸੇਮ ਜੈਪੁਰੀ ਪ੍ਰਿੰਟ ਦੇ ਵਿੱਚ। ਲੈਂਥ ਜਿਹੜੀ ਇਹਦੀ ਜੇ 41 ਤੱਕ ਰੈਡੀ ਹੋ ਜਾਂਦੀ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। Healthy customer please message phone ਕਰਕੇ ਫਿਰ ਬੁੱਕ ਕਰਿਓ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਡੇਲੀ ਵੀਅਰ ਦੇ ਵਿੱਚ ਸੂਟ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ, ਕਾਟਨ ਦਾ, ਬਹੁਤ ਜ਼ਿਆਦਾ ਸ਼ਾਨਦਾਰ ਮੱਖਣ ਵਰਗਾ ਕੱਪੜਾ ਜੇ, ਬਹੁਤ ਜ਼ਿਆਦਾ ਸੌਫਟ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਰੇਟ ਸਿਰਫ ਇਹਨਾਂ ਸੂਟਾਂ ਦਾ ਦੋਵਾਂ ਦਾ ਜਿਹੜਾ ਹੈਗਾ 590 ਰੁਪਈਏ। ਹੁਣ ਇਹ ਤੋਂ ਅੱਗੇ ਜਿਹੜੇ ਉਹ ਰੇਂਜ ਪਲੱਸ ਦੇ ਆਉਣਗੇ ਜੀ। ਤੇ ਆਹ ਲਓ ਜੀ, ਵਰਕ ਚੈੱਕ ਕਰ ਲਿਓ ਤੇ ਇਹਨਾਂ ਦਾ ਫੈਬਰਿਕ ਜਿਹੜਾ ਜੇ ਉਹ ਵੀ ਬਹੁਤ ਟੌਪ ਦਾ ਜੇ ਤੇ ਕੁਆਲਿਟੀ ਜਿਹੜੀ ਆ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ, ਬਹੁਤ ਟੌਪ ਦੀ ਕੁਆਲਿਟੀ ਦਊਂਗਾ। ਆਹ ਲਓ ਜੀ, ਫੈਬਰਿਕ ਚੈੱਕ ਕਰਿਓ। ਇਹ ਵੀ ਆ ਗਿਆ ਕਾਟਨ ਦਾ ਸੌਫਟ ਤੇ ਇਧਰੋਂ ਆ ਗਈ ਜੇ ਨਾਲ ਇਹਦੇ ਬਾਟਮ ਪਲੇਨ ਕਲਰ ਦੀ ਤੇ ਦੁਪੱਟਾ ਆ ਗਿਆ ਜੇ ਪ੍ਰਿੰਟਡ, ਇਹ ਵੀ ਆ ਗਿਆ ਮਲ ਕਾਟਨ ਦਾ, ਬਹੁਤ ਸ਼ਾਨਦਾਰ ਦੁਪੱਟਾ ਜੇ, ਡਿਜੀਟਲ ਪ੍ਰਿੰਟ ਬਣਿਆ। ਤੇ ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਦੋ ਕਲਰ ਮਿਲ ਜਾਣਗੇ। ਆ ਲਓ ਜੀ, ਦੁਪੱਟਾ ਚੈੱਕ ਕਰਿਓ ਜੀ ਇਹਦਾ। ਕੱਟ ਜਿਹੜੀ ਜੇ ਇਹਨਾਂ ਦੀ 1.25 2 ਮੀਟਰ ਦੇ ਕਰੀਬ ਜੇ, ਦੁਪੱਟੇ ਦੀ ਕੱਟ ਜਿਹੜੀ ਜੇ ਉਹ 2 ਮੀਟਰ ਪਲੱਸ ਦੀ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਬੈਕ ਸਾਈਡ ਵੀ ਸੇਮ ਇਦਾਂ ਹੀ ਡਿਜੀਟਲ ਪ੍ਰਿੰਟ ਆਊਗੀ ਤੇ ਇਹਦਾ ਰੇਟ ਆਊਗਾ ਜੇ 645 ਰੁਪਏ, ਸ਼ਿਪਿੰਗ ਹੋਊਗੀ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਇਹ ਆ ਗਿਆ ਜੇ ਇਹਦੇ ਵਿੱਚ ਸੈਕਿੰਡ ਕਲਰ, ਚੈੱਕ ਕਰ ਲਿਓ ਜੀ, ਬਹੁਤ ਪਿਆਰਾ ਕਲਰ ਜੇ, ਮਸਟਰਡ ਸ਼ੇਡ। ਤੇ ਇਹਦੇ ਵੀ ਵੀ ਨੈਕ ਦੇ ਨਾਲ ਤੁਸੀਂ ਲੈ ਸਕਦੇ ਜੇ ਸੂਟ ਨੂੰ, ਨਾਲ ਦੁਪੱਟਾ ਤੇ ਨਾਲ ਬਾਟਮ। ਤੇ ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ 645 ਰੁਪਈਆਂ ਦੇ ਨਾਲ।
ਤੇ ਆਹ ਵੀ ਸੂਟ ਜਿਹੜੇ ਜੇ, ਇਹ ਵੀ ਤੁਸੀਂ ਵੇਖ ਸਕਦੇ ਜੇ, ਮਾਰਕੀਟ ਪ੍ਰਾਈਸ ਜਿਹੜੀ ਇਹਨਾਂ ਦੀ ਆ, ਉਹਦੀ ਤੇ ਚਲੋ ਆਪਾਂ ਗੱਲ ਹੀ ਨਹੀਂ ਨਾ ਕਰਦੇ। ਤੇ ਆਪਣੇ ਕੋਲ ਜਿਹੜਾ ਤੁਹਾਨੂੰ ਮਿਲੂਗਾ ਜੇ ਬਹੁਤ ਜ਼ਿਆਦਾ ਸਸਤੀ ਤੇ ਟੌਪ ਦੀ ਕੁਆਲਿਟੀ ਦੇ ਨਾਲ। ਪਹਿਲਾਂ ਤਾਂ ਪ੍ਰਿੰਟ ਚੈੱਕ ਕਰਿਓ ਸੂਟ ਦਾ ਕਿੰਨਾ ਸੋਹਣਾ ਆ। ਤੇ ਦੂਜੀ ਇਹਦੇ ਨਾਲ ਬਾਟਮ ਚੈੱਕ ਕਰ ਲਿਓ, ਕੈਮਰਿਕ ਕਾਟਨ ਦੀ ਬਾਟਮ ਜੇ ਤੇ ਕੈਮਰਿਕ ਕਾਟਨ ਦੀ ਹੀ ਸ਼ਰਟ ਜੇ, ਬਹੁਤ ਪਿਆਰੀ ਸ਼ਰਟ ਜੇ। ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹਦਾ, ਦੁਪੱਟਾ ਦਾ ਡਿਜੀਟਲ ਬਹੁਤ ਸ਼ਾਨਦਾਰ ਆ। ਦੁਪੱਟਾ ਵੀ ਤੁਹਾਨੂੰ ਖੋਲ੍ਹ ਕੇ ਚੈੱਕ ਕਰਾ ਦਿੰਦੇ ਆ। ਆ ਰਿਹਾ ਜੀ ਇਹਦਾ ਦੁਪੱਟਾ, ਫੜੀਂ ਇਧਰੋਂ। ਆ ਲਓ ਜੀ, ਆਹ ਦੁਪੱਟਾ ਜੇ ਇਹਦਾ, ਸ਼ਾਨਦਾਰ ਜਿਹਾ ਦੁਪੱਟਾ। ਤੇ ਸੂਟ ਤੁਸੀਂ ਲੈ ਸਕਦੇ ਜੇ 645 ਰੁਪਈਆਂ ਦੇ ਨਾਲ। ਤੇ ਨੈਕ ਦੇ ਉੱਤੇ ਡਿਜ਼ਾਈਨ ਬੜਾ ਸੋਹਣਾ ਜੇ ਹੈਂਡ ਵਰਕ ਦਾ ਹਾਈਲਾਈਟ, ਤੇ ਨਾਲ ਨੋਟਸ ਬਣੀਆਂ ਜੇ ਇਹਦੀਆਂ ਬਹੁਤ ਜ਼ਿਆਦਾ ਸੋਹਣੀਆਂ। ਤੇ ਆਹ ਤੁਸੀਂ ਵੇਖ ਸਕਦੇ ਜੇ ਕੈਮਰਿਕ ਦਾ ਪ੍ਰਿੰਟ ਜੇ ਬਹੁਤ ਟੌਪ ਦਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਲੈਂਥ ਇਹਨਾਂ ਦੀ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਬੁੱਕ ਕਰ ਸਕਦੇ ਜੇ। ਤੇ ਆਹ ਸੋਹਣੇ ਜਿਹੇ ਸੂਟ ਆ ਗਏ ਜੇ ਹੁਣ ਹੈਂਡ ਵਰਕ ਹਾਈਲਾਈਟ ਦੇ ਨਾਲ। ਤੇ ਇਹ ਨਹੀਂ ਵੀ ਜੇ ਹੈਂਡ ਵਰਕ ਆ ਗਿਆ ਤੇ ਰੇਟ ਵਧ ਗਿਆ, ਰੇਟ ਸੇਮ ਰਹੂਗਾ ਜੇ 645 ਰੁਪਈਏ। ਹਾਈਲਾਈਟ ਚੈੱਕ ਕਰ ਲਿਓ ਹੈਂਡ ਵਰਕ ਦਾ ਇਧਰੋਂ ਨੈਕ ਦੇ ਥੱਲੇ, ਤੇ ਨਾਲ ਨੋਟਸ ਜਿਹੜੀਆਂ ਜੇ ਉਹ ਤੁਹਾਨੂੰ ਬਣੀਆਂ ਮਿਲ ਜਾਣਗੀਆਂ ਜੇ। ਨੈਕ ਲਾਈਨ ਬਹੁਤ ਜ਼ਿਆਦਾ ਸ਼ਾਨਦਾਰ, ਬਾਟਮ ਬਹੁਤ ਪਿਆਰੀ, ਦੁਪੱਟਾ ਡਿਜੀਟਲ ਬਹੁਤ ਜ਼ਿਆਦਾ ਸੋਹਣਾ। ਤੇ ਇਧਰੋਂ ਥੱਲੇ ਘੇਰੇ ਤੇ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਜੇ, ਚੈੱਕ ਕਰ ਸਕਦੇ ਜੇ ਤੁਸੀਂ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ 645 ਰੁਪਈਆਂ ਦੇ ਨਾਲ ਕਾਟਨ ਦੇ ਸੂਟ ਜੇ ਟੌਪ ਕੁਆਲਿਟੀ ਵਾਲੇ। ਚੈੱਕ ਕਰ ਲਿਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਤੇ ਬਹੁਤ ਜ਼ਿਆਦਾ ਪਿਆਰਾ ਸਟੱਫ। ਸੇਮ ਉਹੀ ਹੈਂਡ ਵਰਕ ਹਾਈਲਾਈਟ ਤੇ ਨਾਲ ਨੋਟਸ ਜਿਹੜੀਆਂ ਇਹਦੇ ਵਿੱਚ ਆਉਣਗੀਆਂ। ਇਧਰੋਂ ਵੀ ਤੁਸੀਂ ਲੈ ਸਕਦੇ ਜੇ hand work highlight plus dupatta digital cotton ਦਾ ਤੇ ਨਾਲ ਬਾਟਮ ਜਿਹੜੀ ਜੇ ਪਲੇਨ। ਤੇ ਇਹ ਵੀ ਤੁਸੀਂ ਬੁੱਕ ਕਰ ਲਿਓ, ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਅਵੇਲੇਬਲ ਆ। ਸ਼ਿਪਿੰਗ ਜਿਹੜੀ ਜੇ ਫ੍ਰੀ ਆ ਆਲ ਓਵਰ ਇੰਡੀਆ 'ਚ 645 ਰੁਪਈਆਂ ਦੇ ਨਾਲ। ਆ ਇਹਦੇ ਵਿੱਚ ਹੈਗਾ ਜੇ ਥਰਡ ਕਲਰ, ਇਹਦੇ ਵਿੱਚ ਟੋਟਲ ਤਿੰਨ ਕਲਰ ਸੀ ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ 645 ਰੁਪਈਆਂ ਦੇ ਵਿੱਚ। ਤੇ ਆਹ ਸਾਡੇ ਕੋਲ ਆ ਗਿਆ ਜੇ ਲਾਸਟ ਕਲਰ ਇਹਦੇ ਵਿੱਚ, ਤੇ ਇਹਦੇ ਵੀ ਨੈਕ ਦੇ ਉੱਤੇ ਇਦਾਂ ਹੀ ਆ ਜਾਊਗਾ ਹਾਈਲਾਈਟ ਹੈਂਡ ਵਰਕ ਦਾ, ਨਾਲ ਨੋਟਸ ਬਣੀਆਂ ਤੇ ਨਾਲ ਬਾਟਮ ਆ ਜਾਊਗੀ ਜੇ ਜਿਗ ਜੈਗ ਵਾਲੀ। ਦੁਪੱਟਾ ਆ ਜਾਊਗਾ ਜੇ ਮਲ ਕਾਟਨ ਦਾ, ਇਧਰੋਂ ਹੈਂਡ ਵਰਕ ਹਾਈਲਾਈਟ ਤੁਹਾਨੂੰ ਮਿਲ ਜਾਊਗਾ ਸੂਟ ਦੇ ਵਿੱਚ। ਡਿਜੀਟਲ ਪ੍ਰਿੰਟ ਜੇ, ਬਹੁਤ ਸ਼ਾਨਦਾਰ ਸਟੱਫ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਤੁਹਾਨੂੰ ਆਪਾਂ ਸੋਹਣੇ ਜਿਹੇ ਸੂਟ ਜਿਹੜੇ ਆ ਕਾਟਨ ਦੇ ਵਿੱਚ ਤੁਹਾਨੂੰ ਦਿਖਾਤੇ ਆ, ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਤੇ ਰਿਕੁਐਸਟ ਇਹ ਕਰਨੀ ਆ ਕਿ ਕੋਈ ਵੀ ਸੂਟ ਦੀ ਚੇਂਜ ਐਕਸਚੇਂਜ ਜਿਹੜੀ ਜੋ ਨਹੀਂ ਹੈਗੀ, ਕਾਟਨ ਦੇ ਸੂਟਾਂ ਦੀ ਸਪੈਸ਼ਲੀ ਕੋਈ ਗਾਰੰਟੀ ਨਹੀਂ ਹੈਗੀ, ਇਹ ਵੀ ਬੇਨਤੀ ਨਾਲ ਜੇ। ਤੁਸੀਂ ਦੁਕਾਨ ਤੇ ਆਣ ਕੇ ਵਿਜ਼ਿਟ ਕਰਕੇ ਸੂਟ ਲੈ ਸਕਦੇ ਜੇ, ਆਪਣੇ ਹੱਥੀਂ ਕੁਆਲਿਟੀ ਚੈੱਕ ਕਰਕੇ ਸੂਟਾਂ ਦੀ ਸੂਟ ਲੈ ਸਕਦੇ ਜੇ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਫੇਰ ਲੈ ਕੇ ਹਾਜ਼ਰ ਹੋਵਾਂਗੇ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।